Boarding ਸਕੂਲ ਬੱਚਿਆਂ ਨੂੰ ਭੇਜਣਾ ਚਾਹੀਦਾ ਹੈ, ਕਿਉਂਕਿ ਜ਼ਿੰਦਗੀ ਦਾ ਡਿਸਪਲਿਨ ਬੱਚੇ Boarding ਸਕੂਲ 'ਚ ਸਿੱਖਦੇ ਆ।
ਅੱਛਾ।
ਘਰੇ ਰੱਖੋਗੇ ਤੇ ਉਹ ਲਾਡਲੇ ਬੱਚੇ ਬਣ ਜਾਂਦੇ ਆ, ਕੋਈ ਉਹਨਾਂ ਨੂੰ ਟਾਈਮ ਦਾ ਕੋਈ ਕਦਰ ਨਹੀਂ, ਕੋਈ ਉਹਨਾਂ ਦੀ ਪਲੈਨਿੰਗ ਨਹੀਂ। ਤੇ Boarding ਸਕੂਲ ਤੁਹਾਨੂੰ ਪਤਾ ਸਵੇਰੇ 5 ਵਜੇ ਤੋਂ ਉਠਾ ਕੇ ਰਾਤ ਦੇ 10 ਵਜੇ ਤੱਕ ਤੁਹਾਨੂੰ ਇੱਕ ਇੱਕ ਮਿੰਟ ਦਾ ਟਾਈਮ ਡਿਸਪਲਿਨ ਹੈ। ਤੇ ਜਦੋਂ ਇਕੱਲੇ ਰਹਿੰਦੇ ਹੋ, ਅੱਛਾ ਇੱਕ ਹੋਰ ਗੱਲ ਹੈ, ਜਿਹੜੇ ਦੋਸਤ ਤੁਹਾਡੇ ਬਣਦੇ ਆ Boarding ਸਕੂਲ 'ਚ, ਉਹ ਅੱਜ ਤੱਕ ਦੇ ਦੋਸਤ ਹੈ।
ਅੱਛਾ।
ਰਿਸ਼ਤੇ ਜੋ Boarding ਸਕੂਲ ਜੁੜਦੇ ਨਾ, ਉਹ ਇਕੱਠੇ ਹੀ ਸੌਣਾ, ਇਕੱਠੇ ਹੀ ਜਾਣਾ, ਇਕੱਠੇ ਹੀ ਖਾਣਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇਕੱਠੇ ਹੋ। ਅੱਜ ਵੀ ਮੈਨੂੰ ਮਿਲਦੇ ਆ। ਹੁਣ ਕੋਈ ਆਰਮੀ ਦਾ ਜਨਰਲ ਰਿਟਾਇਰ ਹੋ ਗਿਆ, ਕੋਈ ਵੱਡੇ ਵੱਡੀ ਪੋਸਟਾਂ ਤੇ ਹੈ ਦੁਨੀਆ, ਹੁਣ ਵੀ ਅਸੀਂ ਮਿਲਦੇ ਤਾਂ ਐਂ ਮਿਲਦੇ ਹਾਂ ਜਿਵੇਂ ਉਹ ਸਕੂਲ ਦੀ ਉਸ ਉਮਰ 'ਚ ਆ ਜਾਂਦੇ ਹਾਂ।
ਕੌਣ ਕੌਣ ਤੁਹਾਡੇ ਨਾਲ ਪੜ੍ਹਦੇ ਸੀ ਉਦੋਂ, ਜਿਹੜੇ ਅੱਜ ਸ਼ਾਇਦ ਕਈ ਪੋਲੀਟੀਸ਼ੀਅਨ ਹੋਣਗੇ, ਜਿਵੇਂ ਤੁਸੀਂ ਕਿਹਾ ਕਈ ਫੌਜ 'ਚ ਹੋਣਗੇ?
ਮੇਰੇ ਨਾਲ ਜਿਹੜੇ ਹੈਗੇ, ਇੱਕ ਆਪਣਾ ਅਜੇ ਸਿੰਘ ਹੈ, ਉਹ ਹੁਣ ਜਿਹੜੇ ਲਕਸ਼ਦੀਪ ਐਂਡਮਨ, ਜਿਹੜਾ ਐਂਡਮਨ ਲਕਸ਼ਦੀਪ, ਉਹ ਸਾਰੇ ਆਰਮੀ ਉਸ ਏਰੀਏ ਦੇ ਰੀਜਨ ਦੇ ਹੈੱਡ ਹੈ, ਜਨਰਲ ਹੈ।
ਅੱਛਾ ਜੀ।
ਉਹ ਸਾਰੇ ਉਸ ਕਮਾਂਡ ਦੇ ਹੈੱਡ ਹੈ ਤੇ ਮੈਨੂੰ ਲੱਗਦਾ ਕਿ ਸ਼ਾਇਦ ਵੈਸਟਰਨ ਕਮਾਂਡ ਦੇ ਵੀ ਹੈੱਡ ਬਣ ਜਾਣ।